ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਖੁਸ਼ਖਬਰੀ ਗੱਲ ਤੁਹਾਡੇ ਲਈ ਇਹ ਹੈ ਕਿ ਹਨਾ ਜੋ ਡਾਕੂਮੈਂਟ ਵੈਰੀਫਿਕੇਸ਼ਨ ਆ 2024 ਵਾਲੀ ਡੀਵੀ, ਉਹ ਸਟਾਰਟ ਹੋ ਰਹੀ ਹੈ। ਤੇ ਇਸ ਦੇ ਦੌਰਾਨ ਬਹੁਤ ਸਾਰੇ ਕਾਲਸ ਐਂਡ ਕੁਆਰੀਜ਼, ਮੈਸੇਜਸ ਆਏ ਸੀ ਮੇਰੇ ਕੋਲ, ਤਾਂ ਮੈਂ ਉਸ ਦੇ ਰਿਲੇਟਡ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ। ਤੇ ਹੋਰ ਕਿਸੇ ਟੌਪਿਕ ਤੇ ਕੋਈ ਅੱਜ ਗੱਲ ਨਹੀਂ ਕਰਾਂਗਾ, ਸਿਰਫ ਇਸੇ ਤੇ ਕਰਾਂਗਾ, ਕਿਉਂਕਿ ਬਹੁਤ ਸਾਰੇ ਬੱਚਿਆਂ ਦਾ ਇਹ ਸਵਾਲ ਆ ਕਿ ਮੋਸਟਲੀ ਬੱਚਿਆਂ ਦੇ ਜਿਹੜੇ ਆ ਡਾਕੂਮੈਂਟ ਦੇ ਵਿੱਚ ਕੋਈ ਕਰੈਕਸ਼ਨ ਪਾਈ ਗਈ ਆ, ਠੀਕ ਹੈ, ਕਿਸੇ ਦੇ ਵਿੱਚ, ਤੇ ਜਾਂ ਫਿਰ ਕੋਈ ਉਹਨਾਂ ਕੋਲ ਡਾਕੂਮੈਂਟ ਹੈ ਨਹੀਂਗਾ ਜਾਂ ਪਤਾ ਨਹੀਂ ਉਹਨਾਂ ਨੂੰ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਆਣੇ ਆ। ਤਾਂ ਇਹ ਵੀਡੀਓ ਉਹਨਾਂ ਬੱਚਿਆਂ ਨੂੰ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਬੱਚਿਆਂ ਨੂੰ ਥੋੜੀ ਗਾਈਡੈਂਸ ਜਿਹੜੀ ਮਿਲ ਜਾਏਗੀ। ਸਭ ਤੋਂ ਪਹਿਲੀ ਗੱਲ ਹੀ ਕਲੀਅਰ ਕਰ ਦੇਣਾ ਚਾਹੁੰਦਾ, ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਜੀ, ਕਿ ਤੁਸੀਂ ਸੋਚੋ ਵੀ ਹਾਂ ਹੁਣ ਮੇਰਾ ਡਾਕੂਮੈਂਟ ਵੈਰੀਫਿਕੇਸ਼ਨ ਜੋ ਤੁਹਾਨੂੰ ਕੱਢ ਦੇਣਗੇ ਜਾਂ ਕੁਛ ਐਵੇਂ ਦਾ ਸੀਨ ਹੋ ਜਾਏਗਾ, ਕੋਈ ਗੱਲਬਾਤ ਨਾ, ਨਥਿੰਗ, ਐਵੇਂ ਦਾ ਕੁਛ ਨਹੀਂ ਹੋਣ ਲੱਗਿਆ ਜੀ ਤੁਹਾਡੇ ਨਾਲ, ਠੀਕ ਹੈ। ਤੇ ਪਰ ਗੱਲ ਕੀ ਹੈ, ਤੁਹਾਨੂੰ ਖੱਜਲ ਖੁਆਰੀ ਥੋੜ੍ਹੀ ਜਿਹੀ ਹੋ ਸਕਦੀ ਹੈ ਇਸ ਚੀਜ਼ ਨੂੰ ਲੈ ਕੇ, ਜੇ ਤੁਹਾਡਾ ਕੋਈ ਡਾਕੂਮੈਂਟ ਗਲਤ ਆ ਜਾਂ ਕੁਛ ਹੋਰ ਚੀਜ਼ ਆ, ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਆ ਕਿ ਤੁਸੀਂ ਨੇ ਜਿਹੜਾ ਹੈਗਾ ਕੋਈ ਵੀ ਤੁਹਾਡੇ ਡਾਕੂਮੈਂਟ ਨੇ, ਤੁਹਾਡੇ ਡਾਕੂਮੈਂਟ ਕਿਹੜੇ ਲੱਗਣੇ ਨੇ? ਪਹਿਲਾਂ ਡਾਕੂਮੈਂਟ ਤੁਹਾਡੇ ਉਹੀ ਲੱਗਣੇ ਨੇ ਜੋ ਤੁਸੀਂ ਨੇ ਫਾਰਮ ਅਪਲੋਡ ਕਰਨ ਦੇ ਸਮੇਂ ਤੇ ਜੋ ਡਾਕੂਮੈਂਟ ਲਗਾਏ ਸੀਗੇ, ਉਹੀ ਡਾਕੂਮੈਂਟ ਆ ਜਿਹੜੇ ਤੁਸੀਂ ਲੈ ਕੇ ਜਾਣੇ ਨੇ। 10ਵੀਂ ਦਾ, ਪਲੱਸ 2 ਦਾ, ਕੋਈ ਤੁਸੀਂ ਡਿਗਰੀ ਦੇ ਲਗਾਏ ਹੋਏ ਨੇ, ਕੋਈ ਤੁਹਾਡਾ ਜਿਹੜੇ ਜਿਹੜੇ ਡਾਕੂਮੈਂਟ ਤੁਹਾਡੇ ਲੱਗੇ ਹੋਏ ਨੇ ਸਾਰੇ, ਠੀਕ ਹੈ, ਉਹ ਸਾਰੇ ਉਹੀ ਡਾਕੂਮੈਂਟ ਲੱਗਣਗੇ। ਹਾਂ, ਜੇ ਕੋਈ ਬੱਚੇ ਨੇ ਕੋਈ ਉਹ ਡਾਕੂਮੈਂਟ ਆ ਜਿਹੜਾ ਅਪਡੇਟ ਕਰਵਾਇਆ ਹੈ, ਕੋਈ ਨਾਮ ਕਰੈਕਸ਼ਨ ਹੈ ਜਾਂ ਕੁਝ ਹੋਰ ਚੀਜ਼ ਆ, ਤਾਂ ਧਿਆਨ ਰੱਖਿਓ ਬੱਚਿਓ, ਡਾਕੂਮੈਂਟ ਤੁਸੀਂ ਨਵੇਂ ਤੇ ਪੁਰਾਣੇ ਦੋਨੋਂ ਲੈ ਕੇ ਜਾਣੇ ਆ, ਠੀਕ ਹੈ। ਤੁਹਾਡੇ ਚੈੱਕ ਆ ਜਿਹੜੇ ਉਹ ਤੁਹਾਡੇ ਜੋ ਪੁਰਾਣੇ ਓਲਡ ਕੀਤੇ ਹੋਏ ਅਪਲੋਡ ਤੁਸੀਂ ਨੇ, ਉਹ ਉਹੀ ਚੈੱਕ ਹੋਣੇ ਨੇ ਤੁਹਾਡੇ, ਠੀਕ ਹੈ। ਇਨ ਕੇਸ ਆਫ ਤੁਹਾਡੀ ਕਿਸੇ ਚੀਜ਼ ਨੂੰ ਲੈ ਕੇ ਕੋਈ ਪ੍ਰੋਬਲਮ ਨਿਕਲਦੀ ਹੈ, ਕੁਝ ਹੋਰ ਚੀਜ਼ ਆ, ਤਾਂ ਉਹ ਡਾਕੂਮੈਂਟ ਵੈਰੀਫਿਕੇਸ਼ਨ ਦਾ ਮਤਲਬ ਹੀ ਇਹੀ ਹੁੰਦਾ ਕਿ ਹਾਂ ਤੁਹਾਡਾ ਡਾਕੂਮੈਂਟ ਚੈੱਕ ਕਰਕੇ ਜੇ ਕੋਈ ਪ੍ਰੋਬਲਮ ਆ, ਕੁਝ ਵੀ ਆ, ਤੁਹਾਨੂੰ ਦੱਸ ਕੇ ਉਹ ਕਲੀਅਰ ਕਰਵਾਈ ਜਾਵੇ, ਠੀਕ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਬਾਹਰ ਕੱਢ ਦਿੱਤਾ ਜਾਊਗਾ, ਠੀਕ ਹੈ ਦੋਸਤੋ। ਤਾਂ ਇਸ ਚੀਜ਼ ਤੋਂ ਟੈਨਸ਼ਨ ਫਰੀ ਰਹੋ, ਪਰ ਅੱਗੇ ਤੋਂ ਇਸ ਚੀਜ਼ ਨੂੰ ਲੈ ਕੇ ਧਿਆਨ ਰੱਖਿਓ ਸਾਰੇ ਉਹ ਬੱਚੇ ਵੀ ਜਿਹੜੇ ਬੱਚੇ ਆ ਨੇ ਹੁਣ ਫਾਰਮ ਭਰਨੇ ਨੇ ਜਾਂ ਕੁਝ ਵੀ ਚੀਜ਼ ਆ, ਤਾਂ ਬਹੁਤ ਹੀ ਸਿਲੀ ਸਿਲੀ ਜਿਹੀਆਂ ਮਿਸਟੇਕਸ ਨੇ ਜਿਹੜੀਆਂ ਤੁਸੀਂ ਕਰਦੇ ਹੋ, ਠੀਕ ਆ। ਕੋਈ ਤੁਸੀਂ ਦੇਖਦੇ ਨਹੀਂ ਹੈਗੇ ਆਪਣੇ ਡਾਕੂਮੈਂਟ ਦੇ ਉੱਤੇ ਕਿ ਤੁਹਾਡੇ ਮਦਰ ਦਾ ਜਾਂ ਫਾਦਰ ਦਾ ਨਾਮ ਦੇ ਸਪੈਲਿੰਗ ਸਹੀ ਆ ਜਾਂ ਨਹੀਂ ਸਹੀ ਹੈਗੇ, ਤੁਹਾਡੀ ਡੇਟ ਆਫ ਬਰਥ ਸਹੀ ਹੈ ਕਿ ਨਹੀਂ ਸਹੀ ਹੈਗਾ, ਤੁਹਾਡਾ ਸੀਰੀਅਲ ਨੰਬਰ, ਹਰ ਇੱਕ ਚੀਜ਼ ਜਿਹੜੀ ਉੱਥੇ ਮੈਟਰ ਕਰਦੀ ਆ, ਠੀਕ ਹੈ। ਹੁਣ ਜਦੋਂ ਵੀ ਹੁਣ ਨਿਊ ਭਰਤੀ ਆਊਗੀ ਤਾਂ ਉਸ ਸਮੇਂ ਜਿਹੜੇ ਨਵੇਂ ਬੱਚੇ ਨੇ ਉਹ ਇਸ ਤਰ੍ਹਾਂ ਦੀ ਕੋਈ ਗਲਤੀ ਨਾ ਕਰਿਓ, ਹੈ ਨਾ, ਜਿਨ੍ਹਾਂ ਦੇ ਵਿੱਚ ਕਿ ਬਾਅਦ ਵਿੱਚ ਤੁਹਾਨੂੰ ਲਾਸਟ ਤੇ ਡੀਵੀ ਦੇ ਲੈ ਕੇ ਤੁਹਾਨੂੰ ਪ੍ਰੋਬਲਮ ਆ ਜਿਹੜੀ ਕ੍ਰੀਏਟ ਹੋਵੇ। ਤੇ ਫਿਲਹਾਲ ਜਦੋਂ ਤੁਸੀਂ ਹੁਣ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਲੈ ਕੇ ਜਾਓਗੇ ਤਾਂ ਉੱਥੇ ਜਦੋਂ ਕੁਝ ਤੁਹਾਡਾ ਕੋਈ ਗਲਤ ਹੋ ਜਾਂਦਾ ਤਾਂ ਤੁਹਾਡੇ ਤੋਂ ਉੱਥੇ ਸਵੈ ਘੋਸ਼ਣਾ ਜਿਹੜੀ ਲਿਖਾ ਲਿੱਤੀ ਜਾਂਦੀ ਹੈ ਵੀ ਹਾਂਜੀ, ਇੱਦਾਂ ਕਰਕੇ ਇਹਨਾਂ ਦੇ ਮਦਰ ਦਾ ਜਿਹੜਾ ਐਫੀਡੇਵਿਟ ਦੇ ਵਿੱਚ ਪ੍ਰੋਬਲਮ ਆਇਆ, ਕੁਝ ਵੀ ਚੀਜ਼ ਆ, ਇਹਨਾਂ ਦੇ ਮਦਰ ਦਾ ਨਾਮ ਇਹ ਸੀਗਾ ਆਧਾਰ ਕਾਰਡ ਤੇ, ਇੱਦਾਂ ਐਫੀਡੇਵਿਟ ਤੇ ਇਹ ਆ, ਤੇ ਇੱਦਾਂ ਕਰਕੇ ਤੁਹਾਡੇ ਤੋਂ ਇੱਕ ਐਫੀਡੇਵਿਟ ਲੈ ਲਿਆ ਜਾਊਗਾ। ਤੇ ਉਹਦੇ ਨਾਲ ਕੀ ਆ, ਤੁਹਾਡੇ ਤੇ ਜਿਹੜਾ ਉਹ ਜਿਹੜੇ ਡਾਕੂਮੈਂਟ ਨੇ, ਉਹ ਤੁਹਾਡੇ ਵੈਰੀਫਾਈਡ ਹੋ ਜਾਣਗੇ, ਉਹਦਾ ਕੋਈ ਸੀਨ ਨਹੀਂ ਹੋਣਾ ਹੈਗਾ, ਠੀਕ ਹੈ। ਤੇ ਤੁਸੀਂ ਉਹਨਾਂ ਨੂੰ ਜੋ ਤੁਹਾਨੂੰ ਦੱਸਣਗੇ ਕਿ ਹਾਂ, ਇਸ ਡਾਕੂਮੈਂਟ ਨੂੰ ਇਸ ਤਰ੍ਹਾਂ ਕਰਵਾ ਲਓ ਜਾਂ ਜੋ ਵੀ ਚੀਜ਼ ਆ, ਉਹ ਤੁਹਾਨੂੰ ਉਹ ਕਰਨਾ ਹੀ ਪੈਣਾ ਫਿਰ, ਠੀਕ ਹੈ। ਪਰ ਟੈਨਸ਼ਨ ਫਰੀ ਰਹੋ ਕਿ ਤੁਹਾਡਾ ਕਿਸ ਤਰ੍ਹਾਂ ਦਾ ਕੋਈ ਨੁਕਸਾਨ ਹੋਏਗਾ, ਪਰ ਜ਼ਰੂਰ ਤੁਹਾਨੂੰ ਜਿਹੜੀ ਗਲਤੀ ਆ, ਉਸ ਗਲਤੀ ਦਾ ਅਹਿਸਾਸ ਆ ਜਿਹੜਾ, ਉਹ ਜ਼ਰੂਰ ਦਵਾ ਦਿੱਤਾ ਜਾਊਗਾ, ਠੀਕ ਹੈ। ਤੇ ਇਨ ਕੇਸ ਆਫ ਤੁਹਾਡਾ ਕਿਸੇ ਚੀਜ਼ ਨੂੰ ਲੈ ਕੇ ਕੋਈ ਪ੍ਰੋਬਲਮ ਆਉਂਦੀ ਆ, ਕੁਛ ਜ਼ਿਆਦਾ ਹੀ ਕੋਈ ਕੰਮ ਵੱਧਦਾ, ਕੋਈ ਗੱਲਬਾਤ ਹੋ ਰਹੀ ਆ, ਤਾਂ ਐਨੀ ਟਾਈਮ ਕਾਲ ਮੈਨੂੰ ਕਰੋ, ਠੀਕ ਹੈ ਜੀ। ਤੇ ਕੋਈ ਪ੍ਰੋਬਲਮ ਹੁੰਦੀ ਆ ਤਾਂ ਮੈਂ ਉਹਦਾ ਸੋਲੂਸ਼ਨ ਤੁਹਾਨੂੰ ਜ਼ਰੂਰ ਦੇਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਹੁਣ ਤੁਹਾਡਾ ਸਾਰਾ ਹੀ ਕੰਢੇ ਕਿਨਾਰੇ ਤੇ ਕੰਮ ਆ ਤੇ ਕੋਈ ਪ੍ਰੋਬਲਮ ਆਉਂਦੀ ਤਾਂ ਮੈਂ ਨਹੀਂ ਚਾਹੁੰਦਾ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੋਵੇ। ਤੇ ਝਿਜਕਿਓ ਨਾ ਕਿਸੇ ਨੂੰ ਲੈ ਕੇ, ਚਾਹੇ ਉਹ ਕਿਹੜੀ ਵੀ ਅਕੈਡਮੀ ਦਾ ਬੱਚਾ ਹੈ, ਚਾਹੇ ਕਿੱਥੋਂ ਵੀ ਪੜ੍ਹਿਆ, ਚਾਹੇ ਕੁਛ ਵੀ ਆ, I'm always here, ਠੀਕ ਹੈ। ਤੇ ਮੈਂ ਤੁਹਾਡੀ ਹੈਲਪ ਕਰਨ ਨੂੰ ਹਮੇਸ਼ਾ ਤਿਆਰ ਹਾਂ। ਪਰ ਜਿਵੇਂ ਬਹੁਤ ਸਾਰੇ ਬੱਚੇ ਆਪਣੇ ਡਾਕੂਮੈਂਟ ਭੇਜ ਕੇ WhatsApp ਤੇ ਮੈਨੂੰ ਪੁੱਛਦੇ, ਸਰ, ਕਿਆ ਸਹੀ ਹੈ ਜਾਂ ਨਹੀਂ ਸਾਰਾ, ਠੀਕ ਹੈ। ਤਾਂ ਤੁਸੀਂ ਵੀ ਇੱਦਾਂ ਕਰਕੇ ਕੋਈ ਵੀ ਕੁਛ ਵੀ ਕੁਐਸਚਨ ਆ ਤਾਂ ਪੁੱਛ ਸਕਦੇ ਹੋ। ਤੇ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਜੋ ਆਉਣ ਵਾਲੇ ਬੱਚੇ ਨੇ, ਜੋ ਵੀ ਜਿਨ੍ਹਾਂ ਨੇ ਫਾਰਮ ਭਰਨੇ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ, ਠੀਕ ਹੈ ਦੋਸਤੋ। ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਜੈ ਹਿੰਦ। ਤਾਂ ਭੁੱਲਿਓ ਨਾ, ਤੁਹਾਡਾ ਹੋਰ ਕੋਈ ਸਾਥ ਦੇਵੇ ਨਾ ਦੇਵੇ, ਮੈਂ ਜ਼ਰੂਰ ਸਾਥ ਦੇਵਾਂਗਾ ਜੀ। ਸਿਰਫ ਇੱਕ ਫੋਨ ਤੇ ਤੁਹਾਡੇ ਸਾਰੀਆਂ ਪ੍ਰੋਬਲਮਸ ਮੇਰੀਆਂ।